ਗੱਲ ਮੀਡੀਆ ਨੂੰ ਵੀ ਕਹੂੰਗਾ ਕਿ ਸਾਡਾ ਜਿਹੜਾ ਮੀਡੀਆ ਹੈ, ਮੀਡੀਆ ਕਿਹੜੇ ਮੁੱਦੇ ਚੱਕ ਰਿਹਾ ਹੈ? ਮੀਡੀਆ ਚੱਕ ਰਿਹਾ ਆਰਕੈਸਟਰਾ ਵਾਲੇ ਮੁੱਦੇ। ਕੋਈ ਆਰਕੈਸਟਰਾ ਵਾਲੀ ਕੁੜੀ ਸਟੇਜ ਤੇ ਨੱਚਦੀ ਹੈ ਤੇ ਉਹਨੂੰ ਉਹ ਤੇ ਤੂੰ ਤੂੰ ਮੈਂ ਮੈਂ ਜਿਹੜੀ ਹੋਈ ਹੈ, ਮੁੱਦਾ ਚੱਲ ਰਿਹਾ ਹੈ। ਸਾਡਾ ਮੀਡੀਆ ਕਿਹੜੇ ਮੁੱਦੇ ਚੱਕਦਾ? ਸਾਗਰ ਦੀ ਵਹੁਟੀ। ਸਾਡਾ ਮੀਡੀਆ ਕਿਹੜੇ ਮੁੱਦੇ ਚੱਕਦਾਗਾ? ਜੋ ਪਿੱਛੇ ਜੇ ਕੁੱਲੜ ਪੀਜੇ ਵਾਲਾ ਲੀਡਰ ਦੇਖੋ, ਜਿੰਨੇ ਵੀ ਲੀਡਰ, ਜੇ ਪਹਿਲਾਂ ਵਾਲਾ ਇਹਨਾਂ ਦਾ ਪਿਛੋਕੜ ਦੇਖਣਾ ਹੋਵੇ, ਜਿੰਨੇ ਵੀ ਲੀਡਰ ਨੇ ਜਦੋਂ ਤੋਂ ਉਹ ਰਾਜਨੀਤੀ 'ਚ ਆ ਜਾਂਦੇ ਤਾਂ ਦੋ ਤਿੰਨ ਸਾਲਾਂ ਦੇ ਬਾਅਦ ਹੀ ਉਹ ਕਰੋੜਪਤੀ ਅਰਬਪਤੀ ਬਣ ਜਾਂਦੇ ਨੇ। ਉਹਨਾਂ ਦਾ ਰੰਗ ਰੂਪ ਹੀ ਹੋਰ ਹੋ ਜਾਂਦਾ, ਉਹਨਾਂ ਦੇ ਚਿਹਰੇ ਤੇ ਰੌਣਕ ਹੀ ਹੋਰ ਹੋ ਜਾਂਦੀ ਹੈ। ਕਿਉਂ? ਸਾਡੇ ਪੰਜਾਬ ਦੇ ਜਿਹੜੇ ਲੋਕ ਨੇ, ਕੀ ਉਹ ਭੋਲੇ ਭਾਲੇ ਨੇ ਤਾਂ ਕਰਕੇ ਇਹਨਾਂ ਨੂੰ ਲੁੱਟ ਰਹੇ ਹੋ? ਸਿਰਫ ਤੁਹਾਡਾ ਧਿਆਨ ਭਟਕਾਇਆ ਜਾ ਰਿਹਾ। ਮੈਂ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਆਪਾਂ ਗੱਲ ਕਰਨੀ ਆ ਪੰਜਾਬ ਦੇ ਅਸਲ ਮੁੱਦੇ ਕੀ ਸੀਗੇ। ਹੁਣ ਵੋਟਾਂ ਆ ਗਈਆਂ ਲੋਕ ਸਭਾ ਦੀਆਂ, ਲੀਡਰ ਪਿੰਡਾਂ ਦੇ ਵਿੱਚ ਆਉਣਗੇ ਤੇ ਅਸੀਂ ਉਹਨਾਂ ਨੂੰ ਕੀ ਸਵਾਲ ਕਰਨੇ ਨੇ, ਅਸਲ ਪੰਜਾਬ ਦੇ ਮੁੱਦੇ ਕੀ ਸੀ। ਨੰਬਰ ਇੱਕ ਜੇ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਡਾ ਤੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ। ਕੀ ਉਹ ਦੋਸ਼ੀ ਫੜੇ ਗਏ? ਕੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ? ਨੰਬਰ ਦੋ ਤੇ ਜੇ ਆਪਾਂ ਗੱਲ ਕਰਦੇ ਹਾਂ ਬਹਿਬਲ ਕਲਾਂ ਗੋਲੀ ਕਾਂਡ। ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੋਏ ਸੀ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲ ਗਿਆ? ਨੰਬਰ ਤਿੰਨ ਤੇ ਜੇ ਆਪਾਂ ਗੱਲ ਕਰਦੇ ਹਾਂ ਕਰਜ਼ਾ ਮਾਫੀ ਦੀ, ਕੀ ਪੰਜਾਬ ਦੇ ਸਾਰੇ ਕਿਸਾਨ ਕਰਜ਼ਾ ਮੁਕਤ ਹੋ ਚੁੱਕੇ ਨੇ? ਕੀ ਪੰਜਾਬ ਦਾ ਕਿਸਾਨ ਖੁਸ਼ਹਾਲ ਹੈਗਾ? ਉਸ ਤੋਂ ਬਾਅਦ ਚਾਰ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਗੜੇਮਾਰੀ ਨਾਲ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ। ਪਿਛਲੀ ਵਾਰ ਗੜੇਮਾਰੀ ਹੋਈ, ਇਸ ਵਾਰ ਗੜੇਮਾਰੀ ਹੋਈ, ਕੀ ਉਹਨਾਂ ਨੂੰ ਪੂਰਾ ਮੁਆਵਜ਼ਾ, ਉਹਨਾਂ ਦਾ ਬਣਦਾ ਹੱਕ, ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਸੀ ਫਸਲਾਂ ਦਾ, ਕੀ ਉਹਨਾਂ ਨੂੰ ਉਹ ਮੁਆਵਜ਼ਾ ਮਿਲ ਗਿਆ? ਨੰਬਰ ਪੰਜ, ਪਿੰਡਾਂ ਦੇ ਵਿੱਚ ਹਜ਼ਾਰਾਂ ਹੀ ਜਿਹੜੇ ਪਸ਼ੂ ਆ ਜਿਹੜੇ ਬਿਮਾਰੀਆਂ ਦੇ ਨਾਲ ਮਰ ਚੁੱਕੇ ਨੇ। ਪਹਿਲਾਂ ਗਾਵਾਂ ਮਰੀਆਂ, ਬਿਮਾਰੀ ਆਈ ਪੰਜਾਬ ਦੇ ਵਿੱਚ, ਇਹੋ ਜਿਹੀ ਬਿਮਾਰੀ ਆਈ ਭਿਆਨਕ ਜਿਸ ਦੇ ਨਾਲ ਗਾਵਾਂ ਮਰੀਆਂ। ਹੁਣ ਮੱਝਾਂ ਮਰ ਰਹੀਆਂ ਨੇ ਪਿੰਡਾਂ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਜਿਹੜੇ ਇਹ ਪਸ਼ੂ ਨੇ, ਦੁਧਾਰੂ ਪਸ਼ੂ ਜਿਹੜੇ ਮਰ ਰਹੇ ਨੇ, ਕੀ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ? ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ ਅਸੀਂ ਮੁਰਗੀ ਦੇ ਵੀ ਪੈਸੇ ਦੇਵਾਂ, ਜੇ ਮੁਰਗੀ ਨੂੰ ਵੀ ਕੁਛ ਹੋ ਜਾਊਗਾ ਉਹਦੇ ਵੀ ਪੈਸੇ ਦੇਵਾਂਗੇ, ਕੀ ਜਿਨ੍ਹਾਂ ਦੀਆਂ ਮੱਝਾਂ ਜਾਂ ਗਾਵਾਂ ਮਰ ਗਈਆਂ, ਜਿਨ੍ਹਾਂ ਦਾ ਨੁਕਸਾਨ ਹੋ ਗਿਆ ਦੁਧਾਰੂ ਪਸ਼ੂਆਂ ਦਾ, ਕੀ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ?
ਨੰਬਰ ਛੇ ਤੇ ਜੇ ਆਪਾਂ ਗੱਲ ਕਰਦੇ ਹਾਂ ਨਸ਼ੇ ਦੀ, ਪੰਜਾਬ ਨੂੰ ਜਿਹੜਾ ਪੰਜਾਬ ਹੈਗਾ, ਪੰਜਾਬ ਇੱਕ ਨਸ਼ੇ ਦਾ ਸਭ ਤੋਂ ਮੇਨ ਇੱਕ ਪਹਿਲੇ ਨੰਬਰ ਤੇ ਜੇ ਪੰਜਾਬ ਆਉਂਦਾ ਤੇ ਉਹ ਨਸ਼ੇ ਕਰਕੇ ਆਉਣ ਲੱਗ ਗਿਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਨਾਲ ਨੌਜਵਾਨਾਂ ਦੀਆਂ ਮੌਤਾਂ ਦਿਨੋਂ ਦਿਨ ਵੱਧ ਰਹੀਆਂ ਨੇ। ਕੀ ਪਿਛਲੇ ਦਿਨਾਂ ਦੇ ਵਿੱਚ ਕਮੇਟੀਆਂ ਬਣਾਈਆਂ, ਆਪ ਮੁਹਾਰੇ ਲੋਕਾਂ ਨੇ ਕਮੇਟੀਆਂ ਬਣਾਈਆਂ ਤੇ ਕਾਬੂ ਕੀਤਾ ਨਸ਼ੇ ਵਾਲਿਆਂ ਨੂੰ, ਕੀ ਉਹ ਨਸ਼ੇ ਵਾਲਿਆਂ ਤੇ ਕਾਰਵਾਈਆਂ ਹੋਈਆਂ? ਕੀ ਨਸ਼ਾ ਮੁਕਤ ਹੋ ਗਿਆ ਪੰਜਾਬ? ਜਿਹੜੇ ਕਹਿੰਦੇ ਸੀ ਕਿ ਫਲਾਨਾ ਚਿੱਟੇ ਦਾ ਵਪਾਰੀ ਹੈ, ਕੀ ਉਹ ਤੇ ਕਾਰਵਾਈ ਹੋ ਗਈ ਜਾਂ ਕੋਈ ਹੋਰ ਕਿਸੇ ਤੇ ਕਾਰਵਾਈ ਹੋ ਗਈ? ਜਿਹੜੇ ਕੋਈ ਚਿੱਟੇ ਦੇ ਸਮਗਲਰ ਨੇ ਜਾਂ ਕੋਈ ਨਸ਼ੇ ਦੇ ਸਮਗਲਰ ਨੇ, ਕੀ ਉਹਨਾਂ ਤੇ ਕਾਰਵਾਈ ਹੋ ਗਈ? ਉਸ ਤੋਂ ਬਾਅਦ ਨੰਬਰ ਸੱਤ ਤੇ ਜੇ ਗੱਲ ਕਰਦੇ ਹਾਂ ਹੜ੍ਹਾਂ ਦੀ ਮਾਰ ਹੇਠ ਜਿਹੜੇ ਪਿਛਲੇ ਦਿਨੀ ਪਿਛਲੇ ਦਿਨੀ ਨਹੀਂ ਪਿਛਲੇ ਕੁਝ ਕੁ ਮਹੀਨੇ ਪਹਿਲਾਂ ਜਦੋਂ ਹੜ੍ਹਾਂ ਦੀ ਮਾਰ ਆਈ ਆ ਜਿਹੜੇ ਇਲਾਕਿਆਂ ਦੇ ਵਿੱਚ, ਕੀ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ? ਲੋਕਾਂ ਨੇ ਪੈਸੇ ਇਕੱਠੇ ਕਰਕੇ ਲੋਕਾਂ ਨੇ ਉਹਨਾਂ ਦੇ ਵਾਹਣ ਪੱਧਰ ਕੀਤੇ, ਲੋਕਾਂ ਨੇ ਹੀ ਉਹਨਾਂ ਨੂੰ ਪਾਣੀ ਦੇ ਵਿੱਚ ਬੈਠੇ ਜਿਹੜੇ ਘਰ ਸੀਗੇ ਉਹਨਾਂ ਨੂੰ ਰਾਸ਼ਨ ਪਹੁੰਚਾਇਆ। ਕੀ ਸਰਕਾਰ ਨੇ ਕੋਈ ਉਹਨਾਂ ਨੂੰ ਸਹਾਇਤਾ ਦਿੱਤੀ? ਨੰਬਰ ਪੰਜ ਅੱਠ ਤੇ ਨੰਬਰ ਅੱਠ ਤੇ ਆਪਾਂ ਗੱਲ ਕਰਦੇ ਹਾਂ ਜਿਹੜਾ ਹੁਣ ਮੁੱਦਾ ਮੌਜੂਦਾ ਮੁੱਦਾ ਚੱਲ ਰਿਹਾਗਾ ਪ੍ਰਾਈਵੇਟ ਸਕੂਲਾਂ ਦਾ। ਪ੍ਰਾਈਵੇਟ ਸਕੂਲਾਂ ਦੇ ਵਿੱਚ ਹੋ ਰਹੀ ਲੁੱਟ, ਚਾਹੇ ਉਹ ਕਿਤਾਬਾਂ ਦੀ ਹੋਵੇ, ਚਾਹੇ ਉਹ ਵਰਦੀਆਂ ਦੀ ਹੋਵੇ, ਚਾਹੇ ਫੀਸਾਂ ਦੀ ਹੋਵੇ, ਚਾਹੇ ਟਰਾਂਸਪੋਰਟ ਦੀ ਹੋਵੇ, ਇਹ ਸਾਰੇ ਮੁੱਦੇ ਜਿਹੜੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਨਾਲ ਰਿਲੇਟਡ ਨੇ। ਜਿਹੜੀਆਂ ਕਿਤਾਬਾਂ ਇੱਕ ਵਾਰ ਬੱਚਾ ਪੜ੍ਹ ਲੈਂਦਾ ਤਾਂ ਉਹ ਦੂਜੀ ਵਾਰ ਦੂਜੇ ਬੱਚੇ ਦੇ ਕੰਮ ਨਹੀਂ ਆਉਂਦੀਆਂ। ਕੀ ਗੱਲ ਭਾਈ, ਐਡੀ ਕਿੱਡੀ ਕੁ ਵੱਡੀਆਂ ਕਲਾਸਾਂ ਦੇ ਵਿੱਚ ਹੋ ਗਏ ਕਿ ਉਹ ਕਿਤਾਬਾਂ ਬੱਚੇ ਦੂਜੇ ਪੜ੍ਹ ਨਹੀਂ ਸਕਦੇ? ਕੀ ਗੱਲ? ਇਹ ਇੱਕ ਮਾਫੀਆ ਬਣ ਚੁੱਕਿਆ ਜਿਹੜਾ ਪ੍ਰਾਈਵੇਟ ਸਕੂਲਾਂ ਦਾ ਮਾਫੀਆ ਬਣ ਚੁੱਕਿਆਗਾ। ਜਿਹੜੀ ਸਰਕਾਰ ਵਾਅਦੇ ਕਰਦੀ ਹੁੰਦੀ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਇਹ ਦੋ ਚੀਜ਼ਾਂ ਤੇ ਕੰਮ ਕਰਾਂਗੇ, ਕੀ ਤੁਹਾਨੂੰ ਲੱਗਦਾਗਾ ਕਿ ਇਹ ਚੀਜ਼ਾਂ ਤੇ ਕੰਮ ਹੋਇਆਗਾ? ਤੇ ਅੱਜ ਵੀ ਜਿਹੜਾ ਹੁਣ ਮੁੱਦਾ ਜਿਹੜਾ ਕਿਤਾਬਾਂ ਦਾ, ਫੀਸਾਂ ਦਾ, ਟਰਾਂਸਪੋਰਟ ਦਾ, ਜਿਹੜਾ ਵਰਦੀਆਂ ਦਾ ਮੁੱਦਾ ਚੱਲ ਰਿਹਾਗਾ, ਕੀ ਇਹ ਤੇ ਕਾਬੂ ਹੋਇਆਗਾ? ਸਰਕਾਰ ਨੇ ਕੋਈ ਇਹਨਾਂ ਨੂੰ ਨੱਥ ਪਾਈ ਆ ਪ੍ਰਾਈਵੇਟ ਸਕੂਲਾਂ ਨੂੰ? ਨੰਬਰ ਨੌ ਤੇ ਜੇ ਗੱਲ ਕਰਦੇ ਆ ਆਪਾਂ ਸਰਕਾਰੀ ਹਸਪਤਾਲਾਂ ਦੀ, ਸਿੱਖਿਆ ਤੋਂ ਬਾਅਦ ਕਹਿੰਦੇ ਸੀ ਅਸੀਂ ਸਿਹਤ, ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਡਾਕਟਰਾਂ ਦੀ ਘਾਟ ਆ ਗਈ, ਜਿਹੜਾ ਉੱਥੋਂ ਦਾ ਸਿਸਟਮ ਹੈ ਜਾਂ ਉੱਥੋਂ ਦੀ ਜਿਹੜੀ ਮਸ਼ੀਨਰੀ ਹੈ ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ, ਜਿਹੜੀਆਂ ਬਿਲਡਿੰਗਾਂ ਨੇ ਉਹ ਨਿਕੰਮੀਆਂ ਹੋ ਚੁੱਕੀਆਂ ਨੇ। ਤੇ ਪਰ ਕੀ ਤੁਹਾਨੂੰ ਲੱਗਦਾ ਕਿ ਸਿਹਤ ਦੇ ਵਿੱਚ ਕੋਈ ਜਿਹੜਾ ਸਿਹਤ ਵਿਭਾਗ ਨਾਲ ਜੁੜੀਆਂ ਜੋ ਬਿਮਾਰੀਆਂ ਨੇ, ਬਿਮਾਰੀਆਂ ਦੇ ਨਾਲ ਜੁੜੇ ਹੋਏ ਜਿਹੜੇ ਮੁੱਦੇ ਨੇ, ਕੀ ਉਹ ਹੱਲ ਹੋ ਗਏ?
ਜਿਹੜੇ ਕਹਿੰਦੇ ਸੀ ਕਿ ਸੋਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਇੱਥੇ ਲੋਕਲ ਹਸਪਤਾਲਾਂ ਦੇ ਵਿੱਚ ਇਲਾਜ ਹੋਇਆ ਕਰੂ। ਜਦੋਂ ਇਹਨਾਂ ਨੂੰ ਆਪ ਬਿਮਾਰ ਹੁੰਦੇ ਆ ਤਾਂ ਇਹ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਜਾਂ ਫੋਰਨ ਦੇ ਵਿੱਚ ਜਾ ਕੇ ਇਲਾਜ ਕਰਵਾਉਂਦੇ ਨੇ। ਕੀ ਉਹ ਮੁੱਦੇ ਤੁਹਾਡੇ ਯਾਦ ਨੇ? ਉਹ ਮੁੱਦੇ ਇਹਨਾਂ ਨੂੰ ਯਾਦ ਕਰਾਉਣ ਦੀ ਲੋੜ ਹੈ। ਜੇ ਨੰਬਰ ਦਸ ਤੇ ਗੱਲ ਕਰਦੇ ਆਪਾਂ, ਸਾਡੇ ਜਿਹੜੇ ਸਿੱਖ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕੀ ਉਹ ਰਿਹਾ ਹੋ ਗਏ? ਇਹ ਪੰਜਾਬ ਦੇ ਬਹੁਤ ਹੀ ਵੱਡੇ ਮੁੱਦੇ ਨੇ। ਨੰਬਰ ਗਿਆਰਾਂ ਤੇ ਜਿਹੜੇ ਬੇਕਸੂਰ ਸਾਡੇ ਸਿੱਖ ਜਿਹੜੇ ਐਨ ਐਸ ਏ ਲਾ ਕੇ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਗਿਆ, ਕੀ ਉਹ ਜੇਲ੍ਹਾਂ ਚੋਂ ਬਾਹਰ ਆ ਗਏ? ਉਹਨਾਂ ਤੇ ਦੁਬਾਰਾ ਫੇਰ ਐਨ ਐਸ ਏ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਬੰਦੀ ਬਣਾ ਕੇ ਰੱਖਿਆ ਹੋਇਆ ਹੈ। ਨੰਬਰ ਬਾਰਾਂ ਤੇ ਜੇ ਗੱਲ ਕਰਦੇ ਆ, ਜਿਹੜੇ ਮੁਲਾਜ਼ਮ ਜਿਹੜੇ ਮੁਲਾਜ਼ਮ ਟੈਂਕੀਆਂ ਤੇ ਚੜ੍ਹੇ ਹੋਏ ਸੀ, ਕੀ ਉਹ ਟੈਂਕੀਆਂ ਤੋਂ ਥੱਲੇ ਉਤਰੇ? ਕੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਮੰਨ ਲਈਆਂ? ਚਾਹੇ ਉਹ ਸਾਬਕਾ ਮੁਲਾਜ਼ਮ ਹੋਣ, ਚਾਹੇ ਮੌਜੂਦਾ ਮੁਲਾਜ਼ਮ ਹੋਣ, ਜਿਨ੍ਹਾਂ ਮੁਲਾਜ਼ਮਾਂ ਨੇ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣ ਕੇ ਜਦੋਂ ਗਏ ਨੇ ਤੇ ਉਹਨਾਂ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ ਸੀ, ਕੀ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ, ਉਹਨਾਂ ਦੀਆਂ ਜੋ ਮੰਗਾਂ ਸੀ, ਕੀ ਉਹਨਾਂ ਦੀਆਂ ਮੰਗਾਂ ਪੂਰੀਆਂ ਹੋ ਗਈਆਂ? ਨੰਬਰ ਤੇਰਾਂ ਤੇ ਜਿਹੜੇ ਸਾਡੇ ਬੇਰੁਜ਼ਗਾਰ ਭਰਾ, ਨੌਜਵਾਨ ਭੈਣਾਂ ਸਾਡੀਆਂ ਜਿਹੜੀਆਂ ਟੈਂਕੀਆਂ ਤੇ ਚੜ੍ਹੀਆਂ ਹੋਈਆਂ ਨੇ, ਕੀ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ? ਜੇ ਮਿਲ ਗਈਆਂ ਤਾਂ ਫਿਰ ਉਹ ਟੈਂਕੀਆਂ ਤੇ ਕਿਉਂ ਬੈਠੀਆਂ ਨੇ? ਜੇ ਨਹੀਂ ਮਿਲੀਆਂ ਤਾਂ ਫਿਰ ਕਦੋਂ ਮਿਲਣਗੀਆਂ? ਇਹ ਪੰਜਾਬ ਦੇ ਮੁੱਦੇ ਨੇ। ਨੰਬਰ ਚੌਦਾਂ, ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ, ਜਿਹੜੀ ਘਰ ਘਰ ਦੇ ਵਿੱਚ ਬੇਰੁਜ਼ਗਾਰ, ਸਾਡੇ ਹਰੇਕ ਦੂਜੇ ਘਰ ਦੇ ਵਿੱਚ ਜਿਹੜਾ ਬੇਰੁਜ਼ਗਾਰ ਨੌਜਵਾਨ ਜਾਂ ਭੈਣ ਸਾਡੀ ਜਿਹੜੀ ਬੇਰੁਜ਼ਗਾਰ ਬੈਠੀ ਹੈ, ਉਹਨਾਂ ਨੂੰ ਨੌਕਰੀਆਂ ਕਦੋਂ ਮਿਲਣਗੀਆਂ? ਜਦੋਂ ਵੋਟਾਂ ਆਉਂਦੀਆਂ ਉਦੋਂ ਲਾਰੇ ਲਾਉਂਦੇ ਨੇ ਕਿ ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ। ਨੰਬਰ ਪੰਦਰਾਂ, ਕਿਸਾਨੀ ਨਾਲ ਜੁੜੀਆਂ ਹੋਈਆਂ ਮੰਗਾਂ, ਜਿੰਨੀਆਂ ਵੀ ਕਿਸਾਨੀ ਦੇ ਨਾਲ ਰਿਲੇਟਡ ਨੇ ਮੰਗਾਂ, ਬੇਸ਼ੱਕ ਚਾਹੇ ਉਹ ਐਮ ਐਸ ਪੀ ਹੋਵੇ, ਚਾਹੇ ਕਰਜ਼ੇ ਦੀ ਗੱਲ ਹੋਵੇ, ਚਾਹੇ ਕੋਈ ਮੋਟਰਾਂ ਦੇ ਕਨੈਕਸ਼ਨਾਂ ਦੀ ਗੱਲ ਹੋਵੇ, ਚਾਹੇ ਖੁਦਕੁਸ਼ੀਆਂ ਦੀ ਗੱਲ ਹੋਵੇ, ਚਾਹੇ ਮਜ਼ਦੂਰਾਂ ਦੀ ਗੱਲ ਹੋਵੇ ਕਿ ਮਜ਼ਦੂਰਾਂ ਨੂੰ ਕੀ ਦਿੱਤਾ ਜਾਂਦਾਗਾ। ਮਜ਼ਦੂਰ ਹਰ ਰੋਜ਼ ਜੋ ਮਜ਼ਦੂਰ ਵੀ ਮਰ ਰਹੇ ਨੇ ਤੇ ਕਿਸਾਨ ਵੀ ਖੁਦਕੁਸ਼ੀਆਂ ਕਰ ਰਹੇ ਨੇ, ਕੀ ਕਿਉਂ ਕਰ ਰਹੇ ਨੇ, ਕਦੇ ਸੋਚਿਆ? ਇਹ ਨੇ ਪੰਜਾਬ ਦੇ ਮੁੱਦੇ, ਅਸਲ ਮੁੱਦੇ। ਹੋ ਸਕਦਾ ਮੇਰੇ ਤੋਂ ਇੱਕ ਦੋ ਮੁੱਦੇ ਰਹਿ ਗਏ ਹੋਣ ਜਾਂ ਵੱਧ ਰਹਿ ਗਏ ਹੋਣ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ। ਇਹ ਮੁੱਦੇ ਅਸਲ 'ਚ ਹੁਣ ਲੀਡਰ ਪਿੰਡਾਂ ਦੇ ਵਿੱਚ ਆਉਣਗੇ, ਉਹਨਾਂ ਲੀਡਰਾਂ ਨੂੰ ਭਾਸ਼ਣ ਦੇਣ ਤੋਂ ਪਹਿਲਾਂ ਜਿਹੜੇ ਇਹ ਮੁੱਦੇ ਨੇ ਇਹ ਜ਼ਰੂਰ ਯਾਦ ਕਰਵਾਇਓ। ਤੇ ਪਰ ਸਾਡਾ ਜਿਹੜਾ ਮੀਡੀਆ, ਮੈਂ ਇੱਥੇ ਇੱਕ ਗੱਲ ਮੀਡੀਆ ਨੂੰ ਵੀ ਕਹੂੰਗਾ ਕਿ ਸਾਡਾ ਜਿਹੜਾ ਮੀਡੀਆ, ਮੀਡੀਆ ਕਿਹੜੇ ਮੁੱਦੇ ਚੱਕ ਰਿਹਾ ਹੈ?
ਮੀਡੀਆ ਚੱਕ ਰਿਹਾ ਆਰਕੈਸਟਰਾ ਵਾਲੇ ਮੁੱਦੇ। ਕੋਈ ਆਰਕੈਸਟਰਾ ਵਾਲੀ ਕੁੜੀ ਸਟੇਜ ਤੇ ਨੱਚਦੀ ਹੈ ਤੇ ਉਹਨੂੰ ਉਹ ਤੇ ਤੂੰ ਤੂੰ ਮੈਂ ਮੈਂ ਜਿਹੜੀ ਹੋਈ ਹੈ, ਮੁੱਦਾ ਚੱਲ ਰਿਹਾ ਹੈ। ਸਾਡਾ ਮੀਡੀਆ ਕਿਹੜੇ ਮੁੱਦੇ ਚੱਕਦਾ? ਸਾਗਰ ਦੀ ਵਹੁਟੀ। ਸਾਡਾ ਮੀਡੀਆ ਕਿਹੜੇ ਮੁੱਦੇ ਚੱਕਦਾ ਗਾ? ਜੋ ਪਿੱਛੇ ਜੇ ਕੁੱਲੜ ਪੀਜੇ ਵਾਲਾ। ਸਾਡਾ ਜਿਹੜਾ ਮੀਡੀਆ ਕਿਹੜੇ ਮੁੱਦੇ ਚੱਕਦਾ? ਸਿੱਧੂ ਆਈ ਪੀ ਐਲ ਚ ਜਾ ਵੜਿਆ। ਸਾਡਾ ਜਿਹੜਾ ਮੀਡੀਆ ਕਿਹੜੇ ਮੁੱਦੇ ਚੱਕਦਾ? ਬਠਿੰਡੇ ਤੋਂ ਟਿਕਟ ਰਾਜੇ ਵੜਿੰਗ ਦੇ ਘਰ ਵਾਲੀ ਨੂੰ ਮਿਲੂਗੀ, ਜਾਂ ਬਠਿੰਡੇ ਤੋਂ ਕੌਣ ਜਿੱਤੂਗਾ, ਜਾਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਜਾ ਵੜਿਆ, ਜਾਂ ਲੁਧਿਆਣੇ ਤੋਂ ਰਵਨੀਤ ਬਿੱਟੂ ਬੀਜੇਪੀ 'ਚ ਜਾ ਵੜਿਆ। ਸਾਡੇ ਕੋਲੇ ਸਿਰਫ ਇਹ ਸਾਡੇ ਮੁੱਦੇ ਨਹੀਂ, ਇਹ ਸਾਡੇ ਮੁੱਦਿਆਂ ਤੋਂ ਜਿਹੜਾ ਧਿਆਨ ਭਟਕਾਇਆ ਜਾ ਰਿਹਾ ਹੈ। ਜਾਂ ਆਖਣਗੇ ਸੁਖਪਾਲ ਖਹਿਰਾ, ਸੁਖਪਾਲ ਖਹਿਰੇ ਨੂੰ ਪ੍ਰਧਾਨਗੀ ਬਣਾਉਣਗੇ, ਜਾਂ ਇਸ ਤੋਂ ਬਾਅਦ ਜਿਹੜੇ ਨਵੇਂ ਕਾਂਗਰਸ ਦੇ ਪ੍ਰਧਾਨ ਕੀ ਪ੍ਰਤਾਪ ਬਾਜਵਾ ਬਣਨਗੇ। ਸਿਰਫ ਇੱਕ ਸਾਡੇ ਜਿਹੜੇ ਅਸਲ ਮੁੱਦੇ ਨੇ, ਸਾਡੇ ਉਹਨਾਂ ਅਸਲ ਮੁੱਦਿਆਂ ਤੋਂ ਧਿਆਨ ਭੜਕਾ ਕੇ ਜਿਹੜਾ ਇਹਨਾਂ ਜਿਹੜੇ ਲੀਡਰਾਂ ਦੇ ਮਗਰ ਸਾਡੇ ਜਿਹੜਾ ਧਿਆਨ ਜਿਹੜਾ ਇੱਧਰ ਕੀਤਾ ਜਾ ਰਿਹਾ ਹੈ। ਸਮਝ ਜੋ ਵੇਲਾ ਗਾ, ਮੌਕਾ ਗਾ, ਹੁਣ ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਨੇ, ਸਾਰੇ ਲੀਡਰ ਤੁਹਾਡੇ ਦਰ ਦੇ ਦਰ ਤੇ ਆਉਣਗੇ। ਜਾਂ ਫਿਰ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਜਿਵੇਂ ਰਾਮਗੜ੍ਹ ਭੂੰਦੜ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ ਰਾਮਗੜ੍ਹ ਭੂੰਦੜ, ਉਸ ਪਿੰਡ ਨੇ ਸਾਰੇ ਲੀਡਰਾਂ ਦਾ ਜਿਹੜਾ ਬਾਈਕਾਟ ਕੀਤਾ ਹੋਇਆ, ਜਾਂ ਫਿਰ ਉਸ ਤਰ੍ਹਾਂ ਦਾ ਜਿਹੜਾ ਸਟੈਪ ਚੱਕੋ। ਇੱਕ ਪਾਸੇ ਤਾਂ ਸਾਡੇ ਜਿਹੜੇ ਕਿਸਾਨ ਨੇ ਸੰਭੂ ਬਾਰਡਰ ਤੇ, ਬਗਰਾਲੇ ਉੱਥੇ ਆਪਣੇ ਖਨੌਰੀ ਬਾਰਡਰਾਂ ਤੇ ਜਿਹੜੇ ਬੈਠੇ ਨੇ, ਦੋ ਮਹੀਨਿਆਂ ਦੇ ਲਗਭਗ ਜਿਹੜਾ ਸਮਾਂ ਹੋ ਚੁੱਕਿਆ ਗਾ ਉਹਨਾਂ ਨੂੰ, ਉਹ ਸਾਡੇ ਬਾਰਡਰਾਂ ਤੇ ਦੇਖੋ ਸਾਡੇ ਪਿਓ ਦਾਦੇ ਜਿਹੜੇ ਸਾਡੇ ਨੌਜਵਾਨੀ ਹੈ ਜਿਹੜੀ ਉਹ ਉੱਥੇ ਰੁਲ ਰਹੀ ਹੈ ਹਜ਼ਾਰਾਂ ਹੀ। ਇੱਕ ਗੱਲ ਮੁੱਦਾ ਹੋਰ ਰਹਿ ਗਿਆ ਸੀ ਭਾਨੇ ਸਿੱਧੂ ਵਾਲਾ। ਭਾਨੇ ਸਿੱਧੂ ਦੀ ਗੱਲ ਨਹੀਂ ਮੈਂ ਕਰਦਾ, ਉਹਨਾਂ ਲੋਕਾਂ ਦੀ ਗੱਲ ਕਰਦਾ ਜਿਨ੍ਹਾਂ ਲੋਕਾਂ ਦੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਠੱਗ ਏਜੰਟਾਂ ਦੇ ਵਿੱਚ ਫਸਿਆ ਹੋਇਆ ਹੈ, ਜਾਂ ਉਹਨਾਂ ਦੀ ਗੱਲ ਕਰਦੇ ਹਾਂ ਅਸੀਂ। ਉਹ ਮੁੱਦੇ ਨੇ ਸਾਡੇ ਜਿਹੜੇ ਕਰੋੜਾਂ ਰੁਪਈਆ ਘਪਲੇ ਕਰਕੇ, ਜਿਵੇਂ ਪਰਲ ਵਰਗੀਆਂ ਕੰਪਨੀਆਂ ਜਾਂ ਹੋਰ ਵੀ ਅਨੇਕਾਂ ਕੰਪਨੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨਾਲ ਠੱਗੀਆਂ ਮਾਰ ਕੇ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਉਹਨਾਂ ਦੀ ਗੱਲ ਕਰਦੇ ਹਾਂ ਅਸੀਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡਾ ਪੰਜਾਬ ਕਰਜ਼ਾਈ ਹੋ ਗਿਆ। ਕਰਜ਼ਾਈ ਕਿਹਨਾਂ ਕਰਕੇ ਹੋਇਆ? ਸਾਡੇ ਕਰਕੇ ਨਹੀਂ ਹੋਇਆ, ਸਾਡੇ ਕਿਸਾਨਾਂ ਕਰਕੇ ਨਹੀਂ ਹੋਇਆ। ਜੇ ਬੇਰੁਜ਼ਗਾਰ ਹੋਇਆ, ਸਾਡਾ ਲੋਕ ਬੇਰੁਜ਼ਗਾਰ ਹੋਏ ਨੇ, ਉਹ ਇਹਨਾਂ ਲੀਡਰਾਂ ਕਰਕੇ ਹੋਏ ਨੇ। ਜੇ ਸਾਡਾ ਪੰਜਾਬ ਜਿਹੜਾ ਕੰਗਾਲ ਹੋਇਆਗਾ, ਇਹਨਾਂ ਲੀਡਰਾਂ ਕਰਕੇ ਹੋਇਆ। ਤੁਸੀਂ ਲੀਡਰ ਦੇਖੋ, ਜਿੰਨੇ ਵੀ ਲੀਡਰ, ਜੇ ਪਹਿਲਾਂ ਵਾਲਾ ਇਹਨਾਂ ਦਾ ਪਿਛੋਕੜ ਦੇਖਣਾ ਹੋਵੇ, ਜਿੰਨੇ ਵੀ ਲੀਡਰ ਨੇ ਜਦੋਂ ਤੋਂ ਰਾਜਨੀਤੀ 'ਚ ਆ ਜਾਂਦੇ ਤਾਂ ਦੋ ਤਿੰਨ ਸਾਲਾਂ ਦੇ ਬਾਅਦ ਹੀ ਉਹ ਕਰੋੜਪਤੀ ਅਰਬਪਤੀ ਬਣ ਜਾਂਦੇ ਨੇ। ਉਹਨਾਂ ਦਾ ਰੰਗ ਰੂਪ ਹੀ ਹੋਰ ਹੋ ਜਾਂਦਾ, ਉਹਨਾਂ ਦੇ ਚਿਹਰੇ ਤੇ ਰੌਣਕ ਹੀ ਹੋਰ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਹੈ? ਜਿਹੜਾ ਸਾਡਾ ਕਿਸਾਨ ਹੈ ਇਹ ਦਿਨੋਂ ਦਿਨ ਮਰ ਰਿਹਾ ਹੈ। ਕੀ ਗੱਲ ਭਾਈ, ਸਾਡੇ ਕਿਸਾਨ ਜਿਹੜੇ ਸਾਡੇ ਮਜ਼ਦੂਰ ਨੇ ਸਿਰਫ ਇਹ ਮਰਨ ਖਾਤਰ ਰੱਖੇ ਹੋਏ ਨੇ?
ਤੁਹਾਡੇ ਲੀਡਰ, ਤੁਹਾਡੇ ਲੀਡਰਾਂ ਦੇ ਜਵਾਕ ਇਹ ਚੰਗੇ ਸਕੂਲਾਂ 'ਚ, ਚੰਗੇ ਕਾਲਜਾਂ 'ਚ, ਚੰਗੇ ਹਸਪਤਾਲਾਂ 'ਚ ਇਹਨਾਂ ਦਾ ਇਲਾਜ ਹੁੰਦਾ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਕਾਰੋਬਾਰ ਖੋਲ੍ਹੀ ਬੈਠੇ ਹੋ। ਕੀ ਗੱਲ, ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਕੀ ਉਹ ਭੋਲੇ ਭਾਲੇ ਨੇ ਤਾਂ ਕਰਕੇ ਇਹਨਾਂ ਨੂੰ ਲੁੱਟ ਰਹੇ ਹੋ? ਸਿਰਫ ਤੁਹਾਡਾ ਧਿਆਨ ਭਟਕਾਇਆ ਜਾ ਰਿਹਾ। ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਸਾਡੇ ਪੰਜਾਬ ਦੇ ਪੰਜਾਬ ਅਤੇ ਪੰਜਾਬੀਅਤ ਦੇ ਵਿੱਚ ਜਿੰਨੇ ਵੀ ਸਾਡੇ ਧਰਮ ਜਾਤਾਂ ਨੂੰ ਛੱਡ ਕੇ ਸਾਰੇ ਲੋਕ ਇੱਕ ਮੁੱਠ ਹੋ ਕੇ ਇਹਨਾਂ ਲੀਡਰਾਂ ਦਾ ਵਿਰੋਧ ਕਰੋ, ਇਹਨਾਂ ਨੂੰ ਸਵਾਲ ਕਰੋ ਕਿ ਸਾਡੇ ਆਹ ਮੁੱਦੇ ਨੇ, ਅਸਲ ਮੁੱਦੇ ਕੀ ਨੇ। ਵਪਾਰੀਆਂ ਦੀ ਜੇ ਗੱਲ ਕਰਦੇ ਹਾਂ ਤਾਂ ਵਪਾਰੀ ਵੀ ਸੌਖਾ ਨਹੀਂ ਹੈਗਾ, ਵਪਾਰੀ ਵੀ ਦਿਨੋਂ ਦਿਨ ਜਿਹੜਾ ਡਾਊਨ ਹੁੰਦਾ ਜਾ ਰਿਹਾ, ਜਿਹੜਾ ਸਾਡੇ ਵਪਾਰੀ ਵਰਗ ਹੈ। ਧੰਨਵਾਦ ਦੋਸਤੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇਹ ਮੁੱਦੇ ਪੰਜਾਬ ਦੇ ਨੇ ਅਸਲ, ਇਹ ਪੰਜਾਬ ਦੇ ਅਸਲ ਮੁੱਦੇ ਇਹ ਨੇ। ਜਿਹੜੇ ਮੁੱਦੇ ਮੀਡੀਆ ਦਿਖਾ ਰਿਹਾ, ਜਿਹੜਾ ਗੋਦੀ ਮੀਡੀਆ ਦਿਖਾ ਰਿਹਾ, ਉਹ ਸਾਡੇ ਮੁੱਦੇ ਨਹੀਂ। ਪੰਜ ਚਾਰ ਚੈਨਲਾਂ ਨੂੰ ਛੱਡ ਕੇ ਜਾਂ ਪੰਜ ਚਾਰ ਨੌਜਵਾਨਾਂ ਨੂੰ ਛੱਡ ਕੇ ਜਿਹੜੇ ਵਧੀਆ ਮੁੱਦੇ ਉਠਾ ਰਹੇ ਨੇ ਉਹਨਾਂ ਨੂੰ ਛੱਡ ਕੇ ਤੇ ਬਾਕੀ ਸਾਰਿਆਂ ਦਾ ਜਿਹੜਾ ਗੋਦੀ ਮੀਡੀਆ ਕਹਿ ਸਕਦੇ ਆ, ਕਿਉਂਕਿ ਉਹਨਾਂ ਨੇ ਤਾਂ ਗੱਲ ਹੀ ਸਰਕਾਰਾਂ ਦੀ ਕਰਨੀ ਹੈ, ਕਾਰਪੋਰੇਟ ਘਰਾਣਿਆਂ ਦੀ ਕਰਨੀ ਹੈ। ਧੰਨਵਾਦ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।